ਬਹੁਤ ਸਾਰੇ ਲੋੜਵੰਦ ਪਰਿਵਾਰਾਂ ਦਾ ਕਹਿਣਾ ਹੈ ਕਿ ਸਾਨੂੰ ਸਸਤੇ ਰੇਟਾਂ ਵਿੱਚ ਘਰ ਦਿਖਾਇਆ ਕਰੋ। ਜੋ ਜ਼ਰੂਰਤਮੰਦ ਪਰਿਵਾਰ ਨੇ 6 ਲੱਖ, 7 ਲੱਖ, 8 ਲੱਖ, 10 ਲੱਖ, 15 ਲੱਖ, 20 ਲੱਖ, 30 ਲੱਖ, 40 ਲੱਖ ਤੱਕ ਕੋਠੀਆਂ ਦੀ ਮੰਗ ਕਰਦੇ ਨੇ, ਤਾਂ ਆਪਾਂ ਸਸਤੇ ਰੇਟਾਂ ਵਿੱਚ ਕੋਠੀਆਂ ਦਿਖਾ ਚੁੱਕੇ ਹਾਂ। ਜਿਵੇਂ ਪਿਛਲੇ ਵੀਡੀਓ ਦੇ ਵਿੱਚ ਅਸੀਂ 7 ਲੱਖ ਵਿੱਚ ਵੀ ਲੋੜਵੰਦ ਪਰਿਵਾਰਾਂ ਲਈ ਮਕਾਨ ਦਿਖਾਇਆ ਸੀ ਜੋ ਕਿਰਾਏ ਤੇ ਬੈਠੇ ਹੋਏ ਨੇ। ਇੱਕ 9 ਲੱਖ ਵਿੱਚ ਵੀ ਦਿਖਾਇਆ ਸੀ। 15, 20, 30, 40 ਲੱਖ ਹਰ ਬਜਟ ਦੇ ਵਿੱਚ ਕੋਠੀਆਂ ਦਿਖਾਉਂਦੇ ਹਾਂ। ਜੋ ਕਿਰਾਏ ਤੇ ਬੈਠੇ ਹੋਏ ਨੇ, ਕਾਫੀ ਮਾਤੜ ਪਰਿਵਾਰ ਨੇ, ਛੋਟੇ ਪਰਿਵਾਰ, ਗਰੀਬ ਪਰਿਵਾਰ, ਜਿਨ੍ਹਾਂ ਦੀ ਡਿਮਾਂਡ ਹੈ ਕਿ ਸਸਤੇ ਰੇਟਾਂ ਵਿੱਚ ਘਰ ਦਿਖਾਓ, ਤਾਂ ਆਪਾਂ ਪਿਛਲੀਆਂ ਵੀਡੀਓ ਵਿੱਚ ਦਿਖਾ ਵੀ ਚੁੱਕੇ ਹਾਂ। ਤੁਸੀਂ 7 ਲੱਖ ਤੋਂ ਲੈ ਕੇ 40-50 ਲੱਖ ਤੱਕ ਕੋਠੀਆਂ ਦੇਖਣ ਲਈ ਵੀ ਤੁਸੀਂ, ਆਪਾਂ ਨੰਬਰ ਦੇਵਾਂਗੇ ਇਸ ਵੀਡੀਓ ਦੇ ਵਿੱਚ, ਸੰਪਰਕ ਕਰ ਸਕਦੇ ਹੋ। ਅੱਜ ਦੀ ਜੋ ਤੁਹਾਨੂੰ ਕੋਠੀ ਦਿਖਾਉਣ ਲੱਗੇ ਹਾਂ, ਬਹੁਤ ਹੀ ਸੋਹਣੀ ਕੋਠੀ ਬਣੀ ਹੋਈ ਹੈ। 100 ਗਜ ਦੀ ਇਹ ਕੋਠੀ ਹੈ ਜੀ, ਡੇਢ ਮੰਜ਼ਲ, 20 ਬਾਈ 45 ਇਸ ਦਾ ਸਾਈਜ਼ ਹੈ, ਠੀਕ ਹੈ ਜੀ। ਵੈਸਟ ਫੇਸਿੰਗ ਹੈ ਤੇ ਕੋਠੀ ਦੀ ਹਾਲਤ ਤੁਸੀਂ ਦੇਖ ਸਕਦੇ ਹੋ। ਇਸ ਕੋਠੀ ਤੇ ਵੀ ਤੁਹਾਨੂੰ ਆਪਾਂ ਨੰਬਰ ਦੇਵਾਂਗੇ, ਵਿਜ਼ਿਟ ਕਰ ਸਕਦੇ ਹੋ। ਸਸਤੇ ਮਕਾਨਾਂ ਲਈ ਵੀ ਤੁਸੀਂ ਨੰਬਰ ਦੇਵਾਂਗੇ, ਸੰਪਰਕ ਕਰ ਸਕਦੇ ਹੋ, ਠੀਕ ਹੈ ਜੀ। 3 BHK ਇਹ ਕੋਠੀ ਬਣੀ ਹੋਈ ਹੈ ਲੁਧਿਆਣਾ ਦੇ ਵਿੱਚ, ਚੰਡੀਗੜ੍ਹ ਰੋਡ ਜਿਹੜਾ ਹੈਗਾ, ਲੁਧਿਆਣਾ ਦੇ ਵਿੱਚ ਚੰਡੀਗੜ੍ਹ ਰੋਡ, 33 ਫੁੱਟ ਰੋਡ, ਭਾਮੀਆਂ ਮੁੰਡੀਆਂ ਇਸ ਦੀ ਲੋਕੇਸ਼ਨ ਹੈ, ਠੀਕ ਹੈ ਜੀ। 33 ਫੁੱਟ ਰੋਡ ਦੇ ਨਾਲ ਮੁੰਡੀਆਂ ਇਸ ਦੀ ਲੋਕੇਸ਼ਨ ਹੈ। 56 ਲੱਖ ਰੇਟ ਹੈ ਜੀ, ਠੀਕ ਹੈ ਜੀ। ਤੇ ਇਸ ਕੋਠੀ ਤੇ ਵਿਜ਼ਿਟ ਕਰਨ ਲਈ ਆਪਾਂ ਨੰਬਰ ਦੇ ਦਿੰਦੇ ਹਾਂ 9704442000, 9872426497। ਇਹਨਾਂ ਨੰਬਰਾਂ ਤੇ ਸੰਪਰਕ ਕਰਕੇ ਤੁਸੀਂ ਇਸ ਕੋਠੀ ਤੇ ਵਿਜ਼ਿਟ ਕਰਨਾ ਚਾਹੁੰਦੇ ਹੋ ਤਾਂ ਇਸ ਤੇ ਵਿਜ਼ਿਟ ਕਰਾ ਦਿਆਂਗੇ। ਜੇਕਰ ਤੁਸੀਂ 6 ਲੱਖ, 7 ਲੱਖ, 10 ਲੱਖ, 15 ਲੱਖ, 20 ਲੱਖ, 30 ਲੱਖ, 40 ਲੱਖ ਜਾਂ ਕਰੋੜ, 1.5 ਕਰੋੜ, 2 ਕਰੋੜ, ਕਿਸੇ ਵੀ ਬਜਟ ਵਿੱਚ ਘਰ ਚਾਹੀਦਾ ਤਾਂ ਉਸ ਮਕਾਨ ਤੇ, ਕੋਠੀ ਤੇ ਤੁਹਾਨੂੰ ਵਿਜ਼ਿਟ ਕਰਾ ਦਿਆਂਗੇ, ਠੀਕ ਹੈ ਜੀ। ਇਹਨਾਂ ਨੰਬਰਾਂ ਤੇ ਸੰਪਰਕ ਕਰ ਸਕਦੇ ਹੋ। ਜੇਕਰ ਕੋਈ ਵੀ ਨੰਬਰ ਨਹੀਂ ਲੱਗਦਾ ਤਾਂ ਤੁਸੀਂ WhatsApp ਤੇ ਕੋਠੀ ਦੀ ਵੀਡੀਓ ਸ਼ੇਅਰ ਕਰ ਸਕਦੇ ਹੋ ਜਾਂ ਰਿਕੁਆਇਰਮੈਂਟ WhatsApp ਤੇ ਸ਼ੇਅਰ ਕਰ ਸਕਦੇ ਹੋ। WhatsApp ਤੇ ਤੁਹਾਨੂੰ ਰਿਪਲਾਈ ਜ਼ਰੂਰ ਆ ਜਾਊਗਾ, ਠੀਕ ਹੈ ਜੀ। ਬਾਕੀ ਹੋਰ ਕੋਠੀਆਂ ਦੇਖਣ ਲਈ ਆਪਣੇ ਨਾਲ ਜੁੜੇ ਰਹੋ RANA REAL ESTATE ਵਿੱਚ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।